ਸੁਲਤਾਨਪੁਰ ਲੋਧੀ ਬਾਊ ਪਿੰਡ, ਜਿੱਥੇ ਅੱਜ ਸਮੂਹ ਨਗਰ ਨਿਵਾਸੀ ਪੰਜੋਲੀ ਕਲਾਂ ਦੀ ਸਾਧ ਸੰਗਤ ਸੇਵਾ ਲੈ ਕੇ ਪੁੱਜੀ ਆ ਸਮੂਹ ਨਗਰ ਵੱਲੋਂ। ਆ ਉੱਥੇ ਦੇ ਹਾਲਾਤ ਨੇ ਅੱਜ ਵੀ ਦੇਖ ਲਓ ਤੁਸੀਂ, ਰੇਤੇ ਦੇ ਕਿੱਡੀਆਂ ਕਿੱਡੀਆਂ ਪਹਾੜ ਲੱਗੇ ਹੋਏ ਨੇ, ਟਿੱਬੇ ਲੱਗੇ ਹੋਏ ਨੇ ਤੇ ਆ ਮਸ਼ੀਨਾਂ ਤੇ ਉਹ ਟਿੱਪਰ ਟਰਾਲੀਆਂ ਵਿੱਚ ਬੰਨ ਬੰਨਣ ਲੱਗੇ ਹੋਏ ਨੇ।
ਟਿੱਬੇ ਲੱਗੇ ਪਏ ਨੇ।
ਬਹੁਤ ਜ਼ਿਆਦਾ ਉਰੇ ਗਾਰ ਚੜੀ ਹੋਈ ਸੀਗੀ। ਆ ਜ਼ਮੀਨਾਂ ਤਾਂ ਉਰੇ ਪਛਾਣ 'ਚ ਨਹੀਂ ਆਉਂਦੀਆਂ, ਬੱਟ ਡੌਲ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਆ।
ਉੱਧਰ ਨੂੰ ਆਪਣੇ ਬੰਦਾ ਕਹਿੰਦਾ।
ਲਓ ਜੀ, ਅੱਜ ਸਮੂਹ ਨਗਰ ਨਿਵਾਸੀ ਪਿੰਡ ਪੰਜੋਲੀ ਕਲਾਂ ਦੀ ਸਾਧ ਸੰਗਤ ਵੱਲੋਂ ਤਿਲ ਫੁੱਲ ਇਕੱਠਾ ਕਰਕੇ ਜੋ ਹੜ੍ਹ ਪ੍ਰਭਾਵਿਤ ਇਲਾਕੇ ਲਈ ਪੈਸੇ ਇਕੱਠੇ ਕੀਤੇ ਗਏ ਸੀਗੇ ਤੇ ਪੰਜੋਲੀ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਾਰੇ ਨਗਰ ਦਾ ਵੀ ਬਹੁਤ ਵੱਡਾ ਸਹਿਯੋਗ ਆ, ਸਾਰੇ ਨਗਰ ਦਾ ਬਹੁਤ ਵੱਡਾ ਯੋਗਦਾਨ ਆ। ਤੇ ਆਪਣੇ ਸਰਪੰਚ ਸਾਹਿਬ ਖੜ੍ਹੇ ਨੇ, ਨੰਬਰਦਾਰ ਜੀ ਤੇ ਫੌਜੀ ਸਾਹਿਬ ਤੇ ਮਲਕੀਤ ਸਿੰਘ ਚਾਚਾ ਜੀ ਤੇ ਬਾਊ ਪਿੰਡ ਦੇ ਸਰਪੰਚ ਨੇ। ਅਸੀਂ ਪਹੁੰਚੇ ਅੱਜ ਕਪੂਰਥਲਾ ਦੇ ਜ਼ਿਲ੍ਹਾ ਸੁਲਤਾਨਪੁਰ ਲੋਧੀ ਦੇ ਕੋਲ ਬਾਊ ਪਿੰਡ, ਬਾਊਪੁਰ, ਤੇ ਉੱਥੇ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜੇ ਪਰਿਵਾਰ ਜਿਨ੍ਹਾਂ ਦੇ ਘਰ ਵਿਚਾਰਿਆਂ ਦੇ ਰੇਤ ਚੜ੍ਹ ਗਈ ਸੀਗੀ, ਘਰ ਢਹਿ ਗਏ, ਆ ਪਰਿਵਾਰ ਖੜ੍ਹੇ ਨੇ ਜੋ ਕਿ ਉਹਨਾਂ ਨੂੰ ਮਾਲੀ ਮਦਦ ਦਿੱਤ- ਦਿੱਤੀ ਗਈ ਆ ਤੇ ਵਿਚਾਰੇ ਆਪਣਾ ਤੰਬੂ ਲਾ ਕੇ ਇਹ ਗੁਜ਼ਾਰਾ ਕਰ ਰਹੇ ਨੇ।
ਉੱਪਰ
ਆ ਦੇਖ ਸਕਦੇ ਹੋ ਤੁਸੀਂ ਜਿੱਥੇ ਰਹਿੰਦੇ ਨੇ, ਪੰਜ ਪਰਿਵਾਰ ਨੇ ਇਹ ਉਰੇ, ਮਤਲਬ ਤੰਬੂ ਲਾ ਕੇ ਆਪਣਾ ਉਰੇ ਟਾਈਮ ਪਾਸ ਕਰ ਰਹੇ ਨੇ। ਤੇ
ਇੱਕ ਸਰਪੰਚ ਦੀ ਜ਼ਮੀਨ ਵਾਲੇ
ਦੂਜੀ ਗੱਲ, ਬਾਊਪੁਰ ਸਰਪੰਚ ਸਾਹਿਬ ਦਾ ਅਸੀਂ ਵੀ ਬਹੁਤ ਧੰਨਵਾਦ ਕਰਦੇ ਹਾਂ ਨਗਰ ਵੱਲੋਂ, ਪੰਜੋਲੀ ਕਲਾਂ ਵੱਲੋਂ, ਜਿਨ੍ਹਾਂ ਨੇ ਆਪਣੀ ਜ਼ਮੀਨ ਚੋਂ ਪੰਜ ਪੰਜ ਮਰਲੇ ਦੇ ਇਹਨਾਂ ਨੂੰ ਦਸ ਦਸ ਮਰਲੇ ਦੇ ਪਲਾਟ ਦਿੱਤੇ ਨੇ ਤੇ ਜਿੱਥੇ ਹੁਣ ਆਪਣਾ ਇਹ ਘਰ ਬਣਾ ਕੇ ਆਪਣਾ ਜੀਵਨ ਬਤੀਤ ਕਰ ਸਕਣਗੇ। ਤੇ ਅਸੀਂ ਸਾਰੇ ਨਗਰ ਦਾ ਤੇ ਸਰਪੰਚ ਸਾਹਿਬ ਦਾ ਤੇ ਪੰਜੋਲੀ ਕਲਾਂ ਦਾ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਨਗਰ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਚੋਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਸਹਿਯੋਗ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਫਿਰ ਪਹਿਲਾਂ ਦੇਖ ਕੇ ਆਏ ਹਾਲਾਤ, ਆਪਾਂ ਦੇਖ ਕੇ ਆਏ ਸੀ ਕੁਝ ਸਮਾਂ ਪਹਿਲਾਂ, ਤੇ ਹੁਣ ਵੀਰ ਹੋਣਾ ਨੇ ਉਸ ਜਗ੍ਹਾ ਤੇ ਜਿੱਥੇ ਆ ਪਰਿਵਾਰ, ਭੈਣ ਜੀ ਹੁਣੀ, ਬੱਚੇ ਆ ਸਾਰੇ ਖੜੇ ਆ, ਜਿਨ੍ਹਾਂ ਦਾ ਆਸੀਆਨਾ ਬਿਲਕੁਲ ਨਹੀਂ ਹੈਗਾ, ਤੇ ਤਿਲ ਫੁੱਲ ਦੇ ਨਾਲ ਹੀ ਇਹਨਾਂ ਦਾ ਘਰ ਬਣਨਾ ਵਾ। ਪੰਜੋਲੀ ਕਲਾਂ ਤੋਂ ਜਿਹੜੀ ਸੰਗਤ ਆਈ ਆ ਫਤਿਹਗੜ੍ਹ ਸਾਹਿਬ ਤੋਂ, ਸਾਰੇ ਮੋਹਤਬਾਰ ਸੱਜਣ ਤੇ ਜਿਹੜੇ ਪੰਜੋਲੀ ਸਾਹਿਬ ਜਿਹੜੇ ਸਾਡੇ ਸਾਬਕਾ ਮੈਂਬਰ ਆ, ਸਭ ਮੈਂਬਰ ਆ ਜਿਹੜੇ ਜੀ ਸ਼੍ਰੋਮਣੀ ਕਮੇਟੀ ਮੈਂਬਰ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਦਾ ਤੇ ਨਗਰ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਕਿ ਆ ਬਹੁਤ ਸੋਹਣੀ ਮਦਦ ਕੀਤੀ ਆ।
ਸ਼੍ਰੋਮਣੀ ਕਮੇਟੀ ਮੈਂਬਰ,
ਜਿਹੜੇ ਜਿਸ ਜਗ੍ਹਾ ਤੇ ਘਰ ਬਣਨੇ ਆ ਉਸ ਜਗ੍ਹਾ ਤੇ ਬੱਚਿਆਂ ਨੂੰ, ਪਰਿਵਾਰ ਨੂੰ, ਆ ਭੈਣ ਜੀ ਠੀਕ ਨਹੀਂ, ਦਵਾਈ ਲੈਣ ਜਾ ਰਹੇ ਸੀ ਤੇ ਇਹਨਾਂ ਨੇ ਉਹਨਾਂ ਨੂੰ ਰੋਕ ਕੇ ਪਰਿਵਾਰ ਦੀ ਜਿਹੜੀ ਮਦਦ ਕੀਤੀ ਹੈ, ਇਸ ਕਰਕੇ ਸਾਰੇ ਨਗਰ ਦਾ ਧੰਨਵਾਦੀ ਹਾਂ। ਅਸੀਂ ਬਹੁਤ ਧੰਨਵਾਦੀ ਹਾਂ ਫਤਿਹਗੜ੍ਹ ਸਾਹਿਬ ਪੰਜੋਲੀ ਤੋਂ ਪਿੰਡ ਤੋਂ ਜਿਹੜੀ ਸੰਗਤ ਸਾਡੇ ਕੋਲ ਆਈ ਆ, ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਫੌਜੀ ਸਾਹਿਬ ਤੇ ਸਾਡੇ ਵੀਰ ਆ ਜਿਹੜੇ ਕਿ ਜਿਹੜਾ ਇਹਨਾਂ ਨੇ ਗਰਾਊਂਡ ਜ਼ੀਰੋ ਤੇ ਜਾ ਕੇ ਸਥਿਤੀ ਦੇਖੀ ਆ ਤੇ ਫੇਰ ਮਦਦ ਕੀਤੀ ਆ। ਸਾਡੇ ਨਾਲ ਬਾਪੂ ਹਰਦੇਵ ਸਿੰਘ ਜੀ, ਜਿਹੜਾ ਬਜ਼ੁਰਗ ਮਾਤਾ ਇੱਕ ਭਤੀਜਾ ਵਾ ਜਿਨ੍ਹਾਂ ਦਾ ਦੇਖਭਾਲ ਕਰਦੇ ਆ, ਆਪ ਪ੍ਰਸ਼ਾਦਾ ਪਕਾਉਂਦੇ ਮਾਤਾ ਦਾ। ਇਹਨਾਂ ਦਾ ਘਰ ਆ ਜਿਹੜਾ ਉਹ ਬਿਲਕੁਲ ਇਸ ਸਮੇਂ ਖਤਰੇ ਦੇ ਵਿੱਚ ਆ। ਦਰਿਆ ਦਾ ਦਰਿਆ ਨੇ ਰੋਡ ਲਾ ਕੇ ਉਹ ਢਾਹ ਦੇ ਆਪਣੀ ਲਪੇਟ ਦੇ ਵਿੱਚ ਲਿਆ ਹੋਇਆ ਵਾ। ਇਸ ਕਰਕੇ ਇਹਨਾਂ ਦੀ ਸਥਿਤੀ ਵੇਖ ਕੇ ਸਾਰੇ ਨਗਰ ਨੇ ਅੱਜ ਇਹਨਾਂ ਦੀ ਦਸ ਹਜ਼ਾਰ ਦੀ ਸਹਾਇਤਾ ਕੀਤੀ। ਅਸੀਂ ਸਾਰੇ ਨਗਰ ਦਾ, ਇਲਾਕੇ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਇਸ ਤਰੀਕੇ ਦੇ ਨਾਲ ਮਦਦ ਕਰ ਰਹੇ ਆ ਕਿ ਖੁਦ ਜਾ ਕੇ ਇਸ ਇਲਾਕੇ ਨੂੰ, ਇਸ ਲੋਕਾਂ ਨੂੰ ਸਮਝ ਕੇ ਮਿਲ ਕੇ ਸੇਵਾ ਕਰ ਰਹੇ। ਇਸ ਕਰਕੇ ਅਸੀਂ ਹੋਰ ਵੀ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਅੱਜ ਸਾਨੂੰ ਮਦਦ ਦੀ ਬਹੁਤ ਲੋੜ ਆ, ਕਿਉਂਕਿ ਹੁਣ ਤੁਸੀਂ ਦੇਖ ਚੁੱਕੇ ਜੇ ਕੋਈ ਵੀ ਭੈਣ ਭਰਾ ਬਹੁਤ ਘੱਟ ਸੇਵਾ ਲੈ ਕੇ ਆ ਰਿਹਾ ਵਾ। ਪਹਿਲਾਂ ਬਹੁਤ ਆਈ ਆ, ਪਰ ਹੁਣ ਇਸ ਸਮੇਂ ਜਿਹੜਾ ਜ਼ਮੀਨਾਂ ਬਣਾਉਣੀਆਂ ਜਾਂ ਪੱਠੇ ਬੀਜਣੇ, ਇਸ ਕਰਕੇ ਬਹੁਤ ਲੋੜ ਆ। ਤੇ ਸੋ ਇਹਨਾਂ ਦੀ ਸੇਵਾ ਕੀਤੀ ਗਈ, ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੀਰ ਕੌਰ ਦਾ ਜਿਹੜਾ ਪੋਤਾ ਵਾ ਜੀ, ਤੇ ਨਾ ਇਹਦਾ ਮਾਤਾ ਨਾ ਇਹਦਾ ਪਿਤਾ ਵਾ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ, ਤੇ ਆਪਣੀ ਦਾਦੀ ਦੇ ਨਾਲ ਰਹਿ ਰਿਹਾ। ਤੇ ਜਿਹੜੀ ਭੈਣ ਇਹਨੇ ਨੇ ਵਿਆਹ ਦਿੱਤੀ ਸੀ ਤੇ ਜ਼ਮੀਨ ਆ ਜਿਹੜੀ ਇਹਨਾਂ ਦੀ, ਉਹ ਵੀ ਉਹਦੇ ਵਿੱਚ ਵੀ ਰੇਤਾ ਵੀ। ਭਾਜੀ ਹੋਣੀ ਸਾਰੇ ਪੰਜੋਲੀ ਦੀ ਸੰਗਤ ਜਿਹੜੀ ਫਤਿਹਗੜ੍ਹ ਸਾਹਿਬ ਤੋਂ ਆਈ ਆ ਸਾਡੇ ਕੋਲ, ਤੇ ਉਹਨਾਂ ਨੇ ਆਣ ਕੇ ਇਸ ਵੀਰ ਦੇ ਬੱਚੇ ਦੀ ਹੌਸਲਾ ਅਫਜ਼ਾਈ ਕੀਤੀ ਆ ਤੇ ਨਾਲ ਪ੍ਰੇਰਣਾ ਕੀਤੀ ਆ ਕਿ ਦਾਦੀ ਦੀ ਸੇਵਾ ਕੀਤੀ ਜਾਵੇ ਤੇ ਆਉਣ ਵਾਲੇ ਸਮੇਂ ਲਈ ਵੀ ਤੇ ਜਿਹੜਾ ਆਪਣੇ ਪੈਰਾਂ ਸਿਰ ਹੋ ਸਕਦਾ।
ਨਗਰ ਵੱਲੋਂ ਤੁਹਾਡਾ ਧੰਨਵਾਦ ਕਰਦਾ। ਤੇ ਅਸੀਂ ਆਏ ਜੀ ਪਿੰਡ ਪੰਜੋਲੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਤੇ ਬਾਹੂਕੇ ਪਿੰਡ ਆ ਜੀ ਇਹ ਕਪੂਰਥਲੇ ਜ਼ਿਲ੍ਹੇ 'ਚ, ਸੁਲਤਾਨਪੁਰ ਲੋਧੀ, ਜਿੱਥੇ ਬਾਊਪੁਰ, ਜਿੱਥੇ ਹੜ੍ਹ ਨੇ ਬਹੁਤ ਵੱਡੀ ਤਬਾਹੀ ਕੀਤੀ ਸੀਗੀ।
ਜੀ ਜੀ।
ਤੇ ਇਹ ਛੋਟਾ ਬੱਚਾ ਜੀ ਆਪਣੇ ਵਿੱਚ, ਜਿਹਦਾ ਘਰ ਨੂੰ ਵੀ ਕਾਫੀ ਨੁਕਸਾਨ ਹੋਇਆ ਵਿਚਾਰੇ ਦੇ।
ਹਾਂਜੀ।
ਤੇ ਅਸੀਂ ਤੁਹਾਡੀ ਕੁਝ ਵੀਡੀਓ ਵੀ ਦੇਖੀਆਂ, ਉਹਨੂੰ ਦੇਖ ਕੇ ਸਾਡਾ ਵੀ ਚਲੋ ਮਨ ਭਰ ਆਇਆ ਹਨਾ। ਤੇ ਆ ਸਾਡੇ ਪਿੰਡ ਦੇ ਪਤਵੰਤੇ ਸੱਜਣ ਨੇ, ਸਮੂਹ ਨਗਰ ਨੇ ਤਿਲ ਫੁੱਲ ਦੇ ਕੇ ਸਾਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਆ ਪਿੰਡ ਪੰਜੋਲੀ ਕਲਾਂ ਦਾ। ਤੇ ਨਾਲ ਸਾਡੇ ਸੁਖਦੇਵ ਸਿੰਘ ਜੀ ਨੰਬਰਦਾਰ ਜੀ ਤੇ ਹਰਮੇਲ ਸਿੰਘ ਫੌਜੀ ਸਾਹਿਬ ਤੇ ਸਾਡੇ ਸਰਪੰਚ ਸਾਹਿਬ ਹਰਪ੍ਰੀਤ ਸਿੰਘ ਤੇ ਚਾਚਾ ਜੀ ਸਾਡੇ ਮਨਜੀਤ ਸਿੰਘ ਜੀ, ਇਹ ਸਾਰੇ ਨਗਰ ਤੋਂ ਆਏ ਨੇ। ਤੇ ਅਸੀਂ ਆਪਣੇ ਨਗਰ ਵੱਲੋਂ ਜੋ ਤਿਲ ਫੁੱਲ ਇਕੱਠਾ ਹੋਇਆ ਉਹਦੇ ਵਿੱਚੋਂ ਅਸੀਂ ਦਸ ਹਜ਼ਾਰ ਦੀ ਇਸ ਪਰਿਵਾਰ ਨੂੰ ਮਦਦ ਦੇ ਰਹੇ ਹਾਂ, ਤਾਂ ਕਿ ਦੁਬਾਰਾ ਇਹਦਾ ਘਰ ਬਣ ਕੇ ਘਰ ਨਵਾਂ ਬਣ ਜੇ ਤੇ ਆਪਣੇ ਘਰ ਦੇ ਵਿੱਚ ਬੱਚਾ ਬੈਠੇ ਜੀ। ਸਾਨੂੰ ਬੜੀ ਖੁਸ਼ੀ ਮਹਿਸੂਸ ਹੋਊਗੀ ਸਾਰੇ ਨਗਰ ਨੂੰ।
ਚਲੋ, ਕਹਿਣਾ ਚਾਹੋਗੇ ਜੀ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਪੰਜੋਲੀ ਕਲਾਂ ਤੋਂ ਇੱਥੇ ਆਪਣੇ ਨਗਰ, ਸਾਨੂੰ ਸਾਡੇ ਨਗਰ ਵੱਲੋਂ ਭੇਜਿਆ ਗਿਆ ਹੈ ਤੇ ਅਸੀਂ ਇੱਥੇ ਦੇ ਹਾਲਾਤ ਦੇਖ ਕੇ ਮਦਦ ਕਰਨ ਲਈ ਇਸ ਬੱਚੇ ਦੀ ਦਸ ਹਜ਼ਾਰ ਰੁਪਇਆ ਦੇ ਰਹੇ ਹਾਂ ਜੀ। ਤੇ ਇਹ ਆਪਣੇ ਘਰ ਬਣੇ ਜਿਹਦਾ ਤਾਂ ਆਪਣੇ ਘਰ ਦੇ ਵਿੱਚ ਬੈਠੇ ਤੇ ਰਹੇ, ਪੜ੍ਹੇ ਤੇ ਪੜ੍ਹ ਕੇ ਆਪਣਾ ਵਧੀਆ ਕੋਈ ਉਹ ਹੋਵੇ, ਇਹਨੂੰ ਵਧੀਆ ਕਾਰੋਬਾਰ ਆਪਣਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ।